ਤਿੰਨ ਸੌ ਪੈਂਹਠ ਦਿਨ ਆਪਾਂ ਕਹਿੰਦੇ ਹਾਂ, ਲੇਕਿਨ ਛੇ ਕੁ ਘੰਟੇ ਦਾ ਸਮਾਂ ਜਿਹੜਾ ਉਹ ਬਚ ਜਾਂਦਾ ਹੈ। ਤਾਂ ਉਹ ਜਦੋਂ ਛੇ ਛੇ ਘੰਟੇ ਦਾ ਸਮਾਂ ਇਕੱਠਾ ਹੁੰਦਾ ਜਾਂਦਾ ਤਾਂ ਇੱਕ ਦਿਨ ਬਣ ਜਾਂਦਾ ਹੈ। ਇਸੇ ਕਰਕੇ ਆਮ ਫਰਵਰੀ ਜਿਹੜੀ ਹੈ ਉਹ ਅਠਾਈ ਦਿਨ ਦੀ ਹੁੰਦੀ ਹੈ, ਚਾਰ ਸਾਲਾਂ ਬਾਅਦ ਜਾ ਕੇ ਫਰਵਰੀ ਜਿਹੜੀ ਹੈ ਉਹ ਉਨੱਤੀ ਦਿਨ ਦੀ ਹੋ ਜਾਂਦੀ ਹੈ। ਬਾਕੀ ਦੇ ਸਾਰੇ ਸਾਲ ਤਿੰਨ ਸੌ ਪੈਂਹਠ ਦਿਨ ਦੇ ਆਉਂਦੇ ਹੈ ਔਰ ਹਰ ਚੌਥਾ ਸਾਲ ਜਿਹੜਾ ਹੈ ਉਹ ਤਿੰਨ ਸੌ ਛਿਆਹਠ ਦਿਨ ਦਾ ਹੁੰਦਾ ਹੈ। ਔਰ ਉਨੱਤੀ ਫਰਵਰੀ ਦੀ ਜਦੋਂ ਆਪਾਂ ਗੱਲ ਕਰਦੇ ਹਾਂ ਤਾਂ ਦਿੱਲੀ ਦੇ ਵਿੱਚ ਇੱਕ ਵੱਡਾ ਜਲੂਸ ਕੱਢਿਆ ਗਿਆ ਔਰ ਸਿੱਖਾਂ ਦਾ ਜਲੂਸ ਕੱਢਿਆ ਗਿਆ। ਜਦੋਂ ਬਾਬਾ ਬੰਦਾ ਸਿੰਘ ਬਹਾਦਰ ਨੇ Punjab ਦੇ ਵਿੱਚ ਆਣ ਕੇ Khalsa ਰਾਜ ਦੀ ਸਥਾਪਨਾ ਕੀਤੀ, ਉਹਨਾਂ ਨੇ ਜ਼ਾਲਮਾਂ ਨੂੰ ਫੜ ਫੜ ਕੇ ਸੋਧਿਆ ਜਿਨ੍ਹਾਂ ਨੇ ਸਿੱਖਾਂ ਦੇ ਉੱਪਰ Punjab ਦੇ ਵਿੱਚ ਜ਼ੁਲਮ ਕੀਤੇ ਸੀ। ਤਾਂ ਬਾਬਾ ਬੰਦਾ ਸਿੰਘ ਬਹਾਦਰ ਜੀ ਦੀ ਉਸ ਵੇਲੇ ਦੀ ਚੜ੍ਹਦੀ ਕਲਾ ਨੂੰ ਵੇਖ ਕੇ ਸਮੇਂ ਦਾ ਬਾਦਸ਼ਾਹ ਬਹਾਦਰ ਸ਼ਾਹ ਉਹ Punjab ਦੇ ਵਿੱਚ ਆਇਆ। ਉਹਨੇ ਬਾਬਾ ਬੰਦਾ ਸਿੰਘ ਬਹਾਦਰ ਨੂੰ ਫੜਨ ਦਾ ਬਹੁਤ ਯਤਨ ਕੀਤਾ, ਪਰ ਬਾਬਾ ਬੰਦਾ ਸਿੰਘ ਬਹਾਦਰ ਬਹਾਦਰ ਸ਼ਾਹ ਦੇ ਕੋਲੋਂ ਫੜੇ ਨਾ ਗਏ, ਬਲਕਿ ਬਹਾਦਰ ਸ਼ਾਹ ਬਾਬਾ ਬੰਦਾ ਸਿੰਘ ਬਹਾਦਰ ਤੋਂ ਡਰਦਾ ਹੋਇਆ ਪਾਗਲ ਹੋ ਗਿਆ। ਉਹਨੇ ਹੁਕਮ ਜਾਰੀ ਕੀਤੇ, ਕਹਿੰਦਾ ਜਿਹੜੇ ਸਨਾਤਨੀ ਹਿੰਦੂ ਲੋਕ ਉਹਨਾਂ ਨੂੰ ਵੀ ਚਾਹੀਦਾ ਕੇਸ ਕਤਲ ਕਰਾ ਦੇਣ, Sikh ਸਮਝ ਕੇ ਮਾਰੇ ਜਾਣਗੇ। ਉਹਨੇ ਹੁਕਮ ਜਾਰੀ ਕੀਤਾ ਨਾਨਕ ਪ੍ਰਸਤਾਂ ਦਾ ਕਤਲ ਕਰ ਦਿੱਤਾ ਜਾਏ। ਵੱਡੀ ਗਿਣਤੀ ਵਿੱਚ ਸਿੱਖਾਂ ਦਾ ਕਤਲੇਆਮ ਹੋਇਆ। ਚਾਲੀ ਜੀਂਦੇ Sikh ਲਾਹੌਰ ਦੇ ਪਿੰਡ ਆਲੋਵਾਲ ਦੇ ਵਿੱਚ ਜੀਂਦੇ ਗੱਡ ਦਿੱਤੇ ਗਏ, ਜ਼ਮੀਨ ਦੇ ਵਿੱਚ ਸ਼ਹੀਦ ਕੀਤੇ ਗਏ। ਔਰ ਫਿਰ ਇਥੋਂ ਤੱਕ ਬਹਾਦਰ ਸ਼ਾਹ ਪਾਗਲ ਹੋ ਗਿਆ, ਕਹਿਣ ਲੱਗਿਆ ਕਿ ਗਲੀਆਂ ਦੇ ਕੁੱਤੇ ਜਿਹੜੇ ਉਹਨਾਂ ਨੂੰ ਵੀ ਮਾਰ ਦਿੱਤਾ ਜਾਏ, ਇਹਨਾਂ ਦੇ ਵਿੱਚੋਂ ਵੀ ਮੈਨੂੰ ਡਰ ਆਉਂਦਾ ਹੈ। ਔਰ ਇਦਾਂ ਕਰਕੇ ਪਾਗਲ ਹੋਇਆ ਬਹਾਦਰ ਸ਼ਾਹ ਜਿਹੜਾ ਸੀ ਉਹ ਅਠਾਈ ਫਰਵਰੀ ਸਤਾਰਾਂ ਸੌ ਬਾਰਾਂ ਨੂੰ ਮਰ ਜਾਂਦਾ ਹੈ। ਉਹਦੇ ਤੋਂ ਬਾਅਦ ਥੋੜਾ ਸਮਾਂ ਜਹਾਂਦਾਰ ਬਾਦਸ਼ਾਹ, ਫਿਰ ਫਰਖਸ਼ੀਅਰ ਜਿਹੜਾ ਉਹ ਦਿੱਲੀ ਦਾ ਬਾਦਸ਼ਾਹ ਬਣਦਾ ਹੈ। ਫਰਖਸ਼ੀਅਰ ਨੇ ਉਸ ਵੇਲੇ ਦੇ ਨਾਲ ਵੱਡੀ ਗਿਣਤੀ ਵਿੱਚ ਫੌਜ ਜਿਹੜੀ Punjab ਦੇ ਵਿੱਚ ਬਾਬਾ ਬੰਦਾ ਸਿੰਘ ਬਹਾਦਰ ਨੂੰ ਫੜਨ ਵਾਸਤੇ ਭੇਜੀ। ਕਲਾਨੌਰ ਦੇ ਇਲਾਕੇ ਦੇ ਵਿੱਚ ਬਾਬਾ ਬੰਦਾ ਸਿੰਘ ਬਹਾਦਰ ਘੇਰੇ ਦੇ ਵਿੱਚ ਆ ਗਏ। ਘੇਰੇ ਵਿੱਚ ਆਉਣ ਤੋਂ ਬਾਅਦ ਜਦੋਂ ਪਛਾਣ ਨੂੰ ਹਟਦੇ ਗਏ ਤੇ ਹਟਦਿਆਂ ਹਟਦਿਆਂ ਗੁਰਦਾਸ ਨੰਗਲ ਦੀ ਗੜੀ ਦੇ ਵਿੱਚ ਬਾਬਾ ਬੰਦਾ ਸਿੰਘ ਬਹਾਦਰ ਆਪਣੇ ਸਾਥੀਆਂ ਸਮੇਤ ਘੇਰੇ ਦੇ ਵਿੱਚ ਆ ਜਾਂਦੇ। ਬਾਹਰ ਅਬਦੁਲ ਸਮੁੰਦ ਖਾਨ, ਜ਼ਕਰੀਆ ਖਾਨ, ਹੋਰ ਦਿੱਲੀ ਤੋਂ ਆਈ ਫੌਜ ਜਿਹੜੀ ਘੇਰਾ ਪਾ ਕੇ ਬੈਠੀ ਹੈ। ਇਹ ਘੇਰਾ ਲੰਮਾ ਸਮਾਂ ਪਿਆ ਰਿਹਾ, ਸੱਤ ਤੋਂ ਅੱਠ ਮਹੀਨੇ ਇਹ ਘੇਰਾ ਜਿਹੜਾ ਉਹ ਪਿਆ ਰਹਿੰਦਾ ਹੈ। ਸਿੱਖਾਂ ਦੇ ਕੋਲ ਖਾਣ ਵਾਸਤੇ ਕੁਝ ਨਹੀਂ ਸੀ, ਸ਼ਸਤਰ ਵੀ ਕੋਈ ਬਹੁਤੇ ਚੰਗੇ ਨਹੀਂ ਸਨ। ਲੜ ਲੜ ਕੇ ਸ਼ਸਤਰ ਜਿਹੜੇ ਖੁੰਡੇ ਹੋ ਚੁੱਕੇ ਹੈ, ਭੁੱਖ ਦੇ ਨਾਲ ਸਿੱਖਾਂ ਦੇ ਸਰੀਰ ਨਿਢਾਲ ਹੋ ਚੁੱਕੇ ਹੈ।
ਇਥੋਂ ਤੱਕ ਕਿ ਗੁਰਦਾਸ ਨੰਗਲ ਦੀ ਗੜ੍ਹੀ ਵਿੱਚ ਆਪਸੀ ਫੁੱਟ ਦਾ ਸ਼ਿਕਾਰ ਵੀ ਹੋ ਗਏ। ਬਾਬਾ ਵਿਨੋਦ ਸਿੰਘ ਕਹਿੰਦੇ ਛੱਡ ਕੇ ਚਲੇ ਜਾਣਾ ਚਾਹੀਦਾ, ਬਾਬਾ ਬੰਦਾ ਸਿੰਘ ਬਹਾਦਰ ਕਹਿੰਦੇ ਨਹੀਂ, ਛੱਡ ਕੇ ਜਾਣਾ ਨਹੀਂ ਚਾਹੀਦਾ। ਆਖਰ ਫੈਸਲਾ ਹੋਇਆ, ਜਿਹਨੇ ਜਾਣਾ ਚਲਿਆ ਜਾਓ, ਜਿਹਨੇ ਰਹਿਣਾ ਉਹ ਰਹਿ ਜਾਓ। ਤਾਂ ਇਦਾਂ ਕਰਕੇ ਫਿਰ ਆਖਰ ਜਦੋਂ Sikh ਨਿਢਾਲ ਹੋ ਚੁੱਕੇ ਭੁੱਖ ਦੇ ਨਾਲ, ਸੱਤ ਦਸੰਬਰ ਸਤਾਰਾਂ ਸੌ ਪੰਦਰਾਂ ਈਸਵੀ ਨੂੰ ਵੱਡਾ ਹਮਲਾ ਕਰਕੇ ਤੇ ਮੁਗਲ ਫੌਜਾਂ ਨੇ ਬਾਬਾ ਬੰਦਾ ਸਿੰਘ ਬਹਾਦਰ ਤੇ ਤਿੰਨ ਸੌ ਦੇ ਕਰੀਬ Sikh ਜਿਹੜੇ ਸਨ ਉਹਨਾਂ ਨੂੰ ਗ੍ਰਿਫਤਾਰ ਕਰ ਲਿਆ। ਕਈ ਸਿੱਖਾਂ ਨੂੰ ਮੌਕੇ ਤੇ ਉੱਥੇ ਸ਼ਹੀਦ ਕਰ ਦਿੱਤਾ ਗਿਆ। ਉਹ ਸਾਰੇ ਗ੍ਰਿਫਤਾਰ ਕੀਤੇ ਹੋਏ ਸਿੱਖਾਂ ਨੂੰ ਲਾਹੌਰ ਜਿਹੜਾ ਸੀ ਲਿਆਂਦਾ ਗਿਆ। ਲਾਹੌਰ ਲਾਹੌਰ ਲਿਆ ਕੇ ਉਹਨਾਂ ਸਾਰਿਆਂ ਦੇ ਵਾਸਤੇ ਰਿਪੋਰਟ ਜਿਹੜੀ ਹੈ ਬਾਦਸ਼ਾਹ ਨੂੰ ਭੇਜੀ ਗਈ। ਬਾਦਸ਼ਾਹ ਨੇ ਕਿਹਾ ਵੀ ਸਾਰੇ Sikh ਤੇ ਬੰਦਾ ਸਿੰਘ ਬਹਾਦਰ ਨੂੰ ਲੈ ਕੇ ਦਿੱਲੀ ਆਓ। ਦਿੱਲੀ ਜਦੋਂ ਲੈ ਕੇ ਜਾਣ ਲੱਗੇ, ਜ਼ਕਰੀਆ ਖਾਂ ਜਿਹੜਾ ਲਾਹੌਰ ਦੇ ਸੂਬੇਦਾਰ ਅਬਦੁਲ ਸਮੁੰਦ ਖਾਨ ਦਾ ਪੁੱਤਰ ਸੀ, ਬਾਅਦ ਵਿੱਚ ਲਾਹੌਰ ਦਾ ਸੂਬੇਦਾਰ ਬਣਿਆ, ਔਰ ਸਭ ਤੋਂ ਵੱਧ ਸਿੱਖਾਂ ਦਾ ਘਾਣ ਜਿਹੜਾ ਸੀ ਉਹ ਜ਼ਕਰੀਆ ਖਾਨ ਨੇ ਕੀਤਾ। ਔਰ ਜ਼ਕਰੀਆ ਖਾਨ ਤੇ ਉਹਦੇ ਸਲਾਹਕਾਰਾਂ ਨੇ ਕਿਹਾ ਵੀ ਆਹ ਤਿੰਨ ਸੌ ਬੰਦਾ ਲੈ ਕੇ ਬਾਦਸ਼ਾਹ ਦੇ ਸਾਹਮਣੇ ਜਾਵਾਂਗੇ, ਬਾਦਸ਼ਾਹ ਤੇ ਖੁਸ਼ ਨਹੀਂ ਹੋਏਗਾ, ਗੁੱਸੇ ਹੋਏਗਾ ਵੀ ਇੰਨੇ ਸਾਲਾਂ ਤੋਂ ਇੰਨੀ ਫੌਜ ਲਾ ਕੇ ਤੁਹਾਡੇ ਕੋਲੋਂ ਤਿੰਨ ਸੌ ਬੰਦਾ ਨਹੀਂ ਫੜਿਆ ਗਿਆ, ਕੀ ਕੀਤਾ ਜਾਏ? ਜਨਤਕ ਕਤਲੇਆਮ ਦਾ ਐਲਾਨ ਕੀਤਾ ਜਾਏ ਔਰ ਸਿਰ ਵੱਢ ਵੱਢ ਕੇ ਜਿਹੜੇ ਸਿੱਖਾਂ ਦੇ ਉਹ ਨਾਲ ਖੜੇ ਜਾਣ। ਫਿਰ ਜਨਤਕ ਕਤਲੇਆਮ ਦਾ ਐਲਾਨ ਕੀਤਾ ਗਿਆ। ਸਿੱਖਾਂ ਨੂੰ ਜਿਹੜਾ ਸੀ ਜਿਹੜੇ ਕੇਸ ਦਾੜੀਆਂ ਵਾਲੇ ਦਿਸਦੇ ਉਹਨਾਂ ਨੂੰ ਫੜ ਲਿਆ ਗਿਆ, ਕਈਆਂ ਦੇ ਸਿਰ ਜਿਹੜੇ ਸਨ ਉਹ ਵੱਢ ਦਿੱਤੇ ਗਏ। ਸੱਤ ਸੌ ਗੱਡਾ ਸਿੱਖਾਂ ਦੇ ਸਿਰਾਂ ਦਾ ਭਰਿਆ ਗਿਆ। ਫਿਰ ਇੱਥੇ ਬਸ ਨਹੀਂ, ਜਿੰਦੇ Sikh ਜਿਹੜੇ ਸਨ ਉਹ ਗ੍ਰਿਫਤਾਰ ਕੀਤੇ ਗਏ। ਇਥੋਂ ਤੱਕ ਕਿ ਇਸਤਰੀਆਂ ਦੇ ਸਿਰ ਕੱਟ ਕੱਟ ਕੇ ਉੱਪਰ ਜੂੜੇ ਕਰਕੇ ਵੀ ਇਹ ਅੰਨਦਾੜੀਏ Sikh ਹੈ, ਉਹਨਾਂ ਨੂੰ ਜਿਹੜਾ ਸੀ ਉਹਨਾਂ ਦੇ ਵੀ ਸਿਰ ਨਾਲ ਰੱਖੇ ਗਏ। ਬਾਬਾ ਬੰਦਾ ਸਿੰਘ ਬਹਾਦਰ ਨੂੰ ਪਿੰਜਰੇ ਦੇ ਵਿੱਚ ਕੈਦ ਕੀਤਾ ਗਿਆ। ਇਹ ਸਾਰਾ ਜਲੂਸ ਕਾਫਲਾ ਜਿਹੜਾ ਦਿੱਲੀ ਦੇ ਨੇੜੇ ਸਤਾਈ ਫਰਵਰੀ ਵਾਲੇ ਦਿਨ ਪੁੱਜ ਜਾਂਦਾ ਹੈ। ਫਿਰ ਦਿੱਲੀ ਦੇ ਬਾਦਸ਼ਾਹ ਦੇ ਕਹਿਣ ਦੇ ਉੱਪਰ ਸਿੱਖਾਂ ਦਾ ਜਲੂਸ ਕੱਢਣ ਵਾਸਤੇ, ਲੋਕਾਂ ਨੂੰ ਵਿਖਾਉਣ ਵਾਸਤੇ ਵੀ ਜਿਹੜੇ Sikh ਫੜੇ ਨਹੀਂ ਸੀ ਜਾਂਦੇ ਅਸੀਂ ਫੜ ਲਏ। ਫਿਰ ਇਹ ਸਾਰੇ ਸਿੱਖਾਂ ਦਾ ਉਨੱਤੀ ਫਰਵਰੀ ਸਤਾਰਾਂ ਸੌ ਤੇ ਸੋਲਾਂ ਈਸਵੀ ਨੂੰ ਦਿੱਲੀ ਦੇ ਵਿੱਚ ਇੱਕ ਵੱਡਾ ਜਲੂਸ ਕੱਢਿਆ ਜਾਂਦਾ ਹੈ, ਜਿਹਦੇ ਵਿੱਚ ਸਾਰਿਆਂ ਤੋਂ ਅੱਗੇ ਬੈਂਡ ਵਾਜੇ ਵਜਾਏ ਜਾਂਦੇ ਹੈ, ਉਹਨਾਂ ਦੇ ਮਗਰ ਮਗਰ ਕੱਟੇ ਹੋਏ ਸਿੱਖਾਂ ਦੇ ਸਿਰ ਨੇਜਿਆਂ ਦੇ ਉੱਪਰ ਟੰਗੇ ਹੁੰਦੇ ਹੈ।
ਉਹਨਾਂ ਦੇ ਮਗਰ ਸਿੱਖਾਂ ਦੇ ਕੇਸ ਖਿਲਾਰ ਕੇ ਕੁਝ ਜਿਹੜੇ ਸਿਰ ਸੀ ਉਹ ਇਦਾਂ ਟੰਗੇ ਹੋਏ ਸੀ, ਮਗਰ ਬਿੱਲੀ ਮਾਰ ਕੇ ਟੰਗੀ ਹੋਈ ਹੈ, ਜਿਹਦਾ ਭਾਵ ਹੈ ਸਿੱਖਾਂ ਨੂੰ ਕੀ ਛੱਡਣਾ ਸੀ, ਅਸੀਂ ਸਿੱਖਾਂ ਦੇ ਘਰ ਕੋਈ ਜਾਨਵਰ ਵੀ ਨਹੀਂ ਰਹਿਣ ਦਿੱਤਾ। ਉਹਨਾਂ ਦੇ ਮਗਰ ਹਾਥੀ ਦੇ ਉੱਪਰ ਬਾਬਾ ਬੰਦਾ ਸਿੰਘ ਬਹਾਦਰ ਨੂੰ ਕੈਦ ਕੀਤਾ ਹੋਇਆ ਹੈ। ਜਾਣ ਬੁੱਝ ਕੇ ਬੰਦਾ ਸਿੰਘ ਬਹਾਦਰ ਦਾ ਮਜ਼ਾਕ ਉਡਾਉਣ ਵਾਸਤੇ ਲਾਲ ਰੰਗ ਦੀ ਉਹਨਾਂ ਦੇ ਸਿਰ ਤੇ ਪੱਗ ਬੱਧੀ ਹੋਈ ਸੀ ਤੇ ਇਤਿਹਾਸ ਕਹਿੰਦਾ ਉਹਨਾਂ ਦੇ ਸਿਰ ਦੇ ਉੱਪਰ ਇੱਕ ਭਾਰ ਰੱਖਿਆ ਹੋਇਆ ਸੀ, ਜਿਹਦੇ ਕਰਕੇ ਉਹਨਾਂ ਦੀ ਧੌਣ ਜਿਹੜੀ ਹੈ ਉਹ ਠਾਹ ਨੂੰ ਹੋਈ ਸੀ, ਸਿੱਧੀ ਵੀ ਨਹੀਂ ਸੀ ਹੁੰਦੀ ਪਈ, ਬਹੁਤ ਭਾਰ ਉਹਨਾਂ ਦੀ ਧੌਣ ਦੇ ਉੱਪਰ ਰੱਖਿਆ ਹੋਇਆ ਸੀ। ਔਰ ਫਿਰ ਨਾਲ ਹੀ ਇੱਕ ਜਿਹੜਾ ਸਿਪਾਹੀ ਸੀ ਉਹਨੂੰ ਖਿਲਾਰਿਆ ਹੋਇਆ। ਮੁਗਲ ਇੰਨਾ ਡਰਦੇ ਆ ਬਾਬਾ ਬੰਦਾ ਸਿੰਘ ਬਹਾਦਰ ਤੋਂ ਵੀ ਕਿਧਰੇ ਬੰਦਾ ਸਿੰਘ ਕਰਾਮਾਤੀ ਹੈ, ਪਿੰਜਰਾ ਉਡਾ ਕੇ ਨਾ ਲੈ ਜਾਣ। ਇੱਕ ਨਾਲ ਸਿਪਾਹੀ ਬੱਧਾ ਹੋਇਆ ਹੈ ਵੀ ਜੇ ਬੰਦਾ ਸਿੰਘ ਜੀ ਇਦਾਂ ਕਰਨ ਦੀ ਕੋਸ਼ਿਸ਼ ਕਰਨ, ਪਿੰਜਰੇ ਚੋਂ ਦੌੜਨ, ਤੇ ਤੂੰ ਉਹਨਾਂ ਨੂੰ ਜਿਹੜਾ ਤਲਵਾਰ ਮਾਰ ਕੇ ਖਤਮ ਕਰ ਦੇਣਾ। ਮਗਰ ਜਿਹੜੇ ਫਿਰ ਬਾਬਾ ਬੰਦਾ ਸਿੰਘ ਬਹਾਦਰ ਦੇ ਨਾਲ ਗ੍ਰਿਫਤਾਰ ਕੀਤੇ ਹੋਏ Sikh ਸਨ, ਉਹਨਾਂ ਨੂੰ ਲੈ ਕੇ ਆਇਆ ਜਾ ਰਿਹਾ ਹੈ। ਔਰ ਇਹ ਉਨੱਤੀ ਫਰਵਰੀ ਨੂੰ ਫਿਰ ਦਸ ਕਿਲੋਮੀਟਰ ਤੱਕ ਦਾ ਲੰਮਾ ਇੱਕ ਆਪਣੇ ਵੱਲੋਂ ਮੁਗਲਾਂ ਨੇ ਜਲਾਓ ਕੀਤਾ, ਜਲੂਸ ਕੱਢਿਆ। ਔਰ ਉਸ ਵੇਲੇ ਦਿੱਲੀ ਦੇ ਲੋਕ ਸਿੱਖਾਂ ਨੂੰ ਮਜ਼ਾਕ ਕਰਦੇ ਸੀ, ਕੋਈ ਹੱਸ ਰਿਹਾ ਸੀ, ਕੋਈ ਖੁਸ਼ੀਆਂ ਮਨਾ ਰਿਹਾ ਸੀ, ਕੋਈ ਬੁਰਾ ਭਲਾ ਕਹਿ ਰਿਹਾ ਸੀ। ਲੇਕਿਨ ਇਸਲਾਮਿਕ ਇਤਿਹਾਸਕਾਰ ਕਹਿੰਦੇ ਨੇ, ਕਹਿੰਦੇ ਲੋਕ ਮਜ਼ਾਕ ਕਰਦੇ ਹੋਣਗੇ, ਪਰ Sikh ਤਾਂ ਵੀ ਵਾਹਿਗੁਰੂ ਵਾਹਿਗੁਰੂ ਦਾ ਜਾਪ ਕਰ ਰਹੇ ਸੀ। ਤਾਂ ਵੀ Sikh ਜਿਹੜੇ ਸਨ ਉਹ ਪਾਵਨ ਗੁਰਬਾਣੀ ਨੂੰ ਪੜ੍ਹ ਰਹੇ ਸੀ। ਉਹਨਾਂ ਦੇ ਚਿਹਰੇ ਦਾ ਜਲਾਲ ਘਟਿਆ ਨਹੀਂ ਸੀ, ਉਹਨਾਂ ਦੇ ਚਿਹਰੇ ਦਾ ਨੂਰ ਨਹੀਂ ਸੀ ਘਟਿਆ, ਤੇ ਉਹ ਸਾਰਾ ਕੁਝ ਆਪਣੇ ਤਨ ਤੇ ਬਰਦਾਸ਼ਤ ਕਰਦੇ ਹੋਏ ਵੀ ਤਾਂ ਵੀ ਰੱਬੀ ਭਾਣੇ ਦੇ ਵਿੱਚ ਬੈਠੇ ਹੋਏ ਸਨ। ਬਾਅਦ ਵਿੱਚ ਫਿਰ ਭਾਵੇਂ ਬਾਬਾ ਬੰਦਾ ਸਿੰਘ ਬਹਾਦਰ ਨੂੰ ਸ਼ਹੀਦ ਕੀਤਾ ਗਿਆ, ਫਰਖਸ਼ੀਰ ਬਾਦਸ਼ਾਹ ਨੇ ਕਿਹਾ ਕਿ ਦੱਸ ਬੰਦਾ ਸਿਆਂ, ਕਿਵੇਂ ਦੀ ਮੌਤ ਚਾਹੁੰਦਾ ਹੈ? ਤੇ ਬਾਬਾ ਬੰਦਾ ਸਿੰਘ ਬਹਾਦਰ ਦੇ ਸੁਭਾਵਕ ਮੂੰਹੋਂ ਨਿਕਲਿਆ, ਜਿੱਦਾਂ ਦੀ ਮੌਤ ਤੂੰ ਚਾਹੁੰਦਾ ਹੈ। ਫਰਖਸ਼ੀਰ ਬਾਦਸ਼ਾਹ ਬਹੁਤ ਹੱਸਿਆ, ਕਹਿਣ ਲੱਗਿਆ ਮੈਂ ਵੀ ਮਰਨਾ ਹੈ। ਕਿਉਂਕਿ ਜਦੋਂ ਬੰਦਾ ਹੰਕਾਰ ਵਿੱਚ ਹੁੰਦਾ ਹੈ, ਸੱਤਾ ਵਿੱਚ ਹੁੰਦਾ ਹੈ, ਉਦੋਂ ਥੋੜੀ ਸਮਝਦਾ ਵੀ ਮੈਂ ਵੀ ਮਰਨਾ ਹੈ। ਮਹਾਰਾਜ ਨੇ ਪਾਵਨ ਗੁਰਬਾਣੀ ਵਿੱਚ ਕਿਹਾ, ਗੁਰਦੇਵ ਕਹਿੰਦੇ ਇੱਕ ਬਿਨਸੈ ਇੱਕ ਅਸਥਿਰ ਮਾਨੈ ਅਚਰਜ ਲਖਿਓ ਨਾ ਜਾਏ। ਇੱਕ ਅੱਖਾਂ ਦੇ ਸਾਹਮਣੇ ਮਰ ਰਿਹਾ ਹੁੰਦਾ, ਦੂਜਾ ਕਹਿੰਦਾ ਮੈਨੂੰ ਥੋੜੀ ਕੁਝ ਹੋਣਾ। ਬਾਦਸ਼ਾਹ ਕਹਿਣ ਲੱਗਾ ਮੈਨੂੰ ਵੀ ਕੁਝ ਹੋਏਗਾ। ਉਸ ਵੇਲੇ ਜਿਵੇਂ ਬਾਬਾ ਬੰਦਾ ਸਿੰਘ ਬਹਾਦਰ ਨੂੰ ਸ਼ਹੀਦ ਕੀਤਾ ਗਿਆ, ਉਹਨਾਂ ਦੇ ਹੱਥ ਕੱਟੇ ਗਏ, ਉਹਨਾਂ ਦੀਆਂ ਅੱਖਾਂ ਕੱਢੀਆਂ ਗਈਆਂ, ਲੱਤਾਂ ਕੱਟੀਆਂ, ਨਿੱਕਾ ਨਿੱਕਾ ਕਰਕੇ ਸ਼ਹੀਦ ਕੀਤਾ। ਤੇ ਸੱਚ ਇਹ ਸੀ, ਉਦਾਂ ਹੀ ਫਿਰ ਫਰਖਸ਼ੀਰ ਬਾਦਸ਼ਾਹ ਨੂੰ ਸੈਯਦ ਭਰਾਵਾਂ ਨੇ ਮਾਰਿਆ ਸੀ, ਜਿਵੇਂ ਬਾਬਾ ਬੰਦਾ ਸਿੰਘ ਬਹਾਦਰ ਨੂੰ ਸ਼ਹੀਦ ਕੀਤਾ ਸੀ। ਪੌਣੇ ਚਾਰ ਸਾਲ ਦੇ ਉਹਨਾਂ ਦੇ ਪੁੱਤਰ ਬਾਬਾ ਅਜੈ ਸਿੰਘ ਨੂੰ ਸ਼ਹੀਦ ਕੀਤਾ, ਉਹਨਾਂ ਦੇ ਸਾਹਮਣੇ ਉਹਨਾਂ ਦੇ ਪੱਚੀ ਜਰਨੈਲਾਂ ਨੂੰ ਸ਼ਹੀਦ ਕੀਤਾ ਗਿਆ। ਤਾਂ ਬਾਅਦ ਵਿੱਚ ਬਾਬਾ ਬੰਦਾ ਸਿੰਘ ਬਹਾਦਰ ਤੇ ਨਾਲ ਦੇ ਮਰਜੀਵੜੇ ਸਿੱਖਾਂ ਦੀ ਸ਼ਹਾਦਤ ਹੋਈ, ਪਰ ਉਨੱਤੀ ਫਰਵਰੀ ਵਾਲੇ ਦਿਨ ਇੱਕ ਵੱਡਾ ਜਲੂਸ ਜਿਹੜਾ ਸੀ ਦਿੱਲੀ ਦੀਆਂ ਸੜਕਾਂ ਦੇ ਉੱਪਰ ਜਿਹੜਾ ਉਹ ਕੱਢਿਆ ਗਿਆ, ਬਾਬਾ ਬੰਦਾ ਸਿੰਘ ਬਹਾਦਰ ਨਾਲ ਦੇ ਸਾਥੀਆਂ ਦਾ ਮਜ਼ਾਕ ਉਡਾਉਣ ਵਾਸਤੇ। ਪਰ ਫਿਰ ਵੀ ਸਿੱਖ ਜਿਹੜੇ ਉਹ ਬੜੀ ਬਹਾਦਰੀ, ਚੜ੍ਹਦੀ ਕਲਾ ਦੇ ਨਾਲ ਗੁਰੂ ਦੇ ਭਾਣੇ ਦੇ ਵਿੱਚ ਬੈਠੇ ਰਹੇ।